ਆਓ ਸੁਣੀਏ ਅੰਮ੍ਰਿਤ ਕੌਰ ਦੀ ਲਿਖੀ ਹੋਈ ਕਹਾਣੀ ਲਾਲਚ ਤਾਂ ਥੋੜ੍ਹਾ ਵੀ ਬੁਰਾ। ਹੈਲੋ, ਹਾਂ ਬਾਈ, ਕੌਣ ਬੋਲਦਾ ਹੈ? ਬੰਤੋ ਨੇ ਪੁੱਛਿਆ। ਮੈਂ ਫਲਾਣੀ ਕੰਪਨੀ ਦੇ ਦਫ਼ਤਰ ਵਿੱਚੋਂ ਬੋਲ ਰਿਹਾ ਹਾਂ। ਆਪ ਜੀ ਨੂੰ ਇੱਕ ਸਕੀਮ ਬਾਰੇ ਦੱਸਣਾ ਚਾਹੁੰਦਾ ਹਾਂ। ਮੈਮ, ਇਹ ਸਿਰਫ ਤੁਹਾਡੇ ਲੱਕੀ ਨੰਬਰ ਤੇ ਹੀ ਆਈ ਹੈ ਜੀ। ਮੈਨੂੰ ਨਹੀਂ ਸਮਝ ਲੱਗਦੀ ਭਾਈ, ਕੀ ਕਹਿ ਰਿਹਾ ਹੈ ਤੂੰ? ਬੰਤੋ ਨੂੰ ਗੱਲ ਸਮਝ ਨਹੀਂ ਸੀ ਆ ਰਹੀ। ਪਲੀਜ਼ ਫੋਨ ਨਾ ਕੱਟਿਓ, ਤੁਹਾਡੇ ਫਾਇਦੇ ਦੀ ਗੱਲ ਹੈ, ਫੋਨ ਕਰਨ ਵਾਲੇ ਨੇ ਕਿਹਾ। ਸਾਡੇ ਫਾਇਦੇ ਦੀ? ਕਿਵੇਂ ਭਾਈ? ਫਾਇਦੇ ਦੀ ਗੱਲ ਸੁਣ ਕੇ ਬੰਤੋ ਨੇ ਫੋਨ ਨਾ ਕੱਟਿਆ। ਮੇਰੀ ਗੱਲ ਧਿਆਨ ਨਾਲ ਸੁਣਨਾ, ਤੁਸੀਂ ਸਿਰਫ ਫੋਨ ਸੁਣਨਾ ਹੈ ਜੋ ਤੁਹਾਡੇ ਨੰਬਰ ਤੇ ਆਵੇਗਾ। ਤੁਹਾਡੇ ਫੋਨ ਵਿੱਚ ਪੈਸੇ ਅਸੀਂ ਪਵਾ ਦਿਆ ਕਰਾਂਗੇ, ਤੁਸੀਂ ਸਿਰਫ ਗੱਲ ਸੁਣਨੀ ਹੋਇਆ ਕਰੇਗੀ। ਅਸੀਂ ਤਾਂ ਭਾਈ ਬਾਹਰਲੇ ਦੇਸ਼ ਵੀ ਗੱਲ ਕਰਨੀ ਹੁੰਦੀ ਹੈ। ਬੰਤੋ ਨੇ ਸੋਚਿਆ ਕਿਤੇ ਭਾਈ ਬਾਅਦ ਵਿੱਚ ਇਹ ਨਾ ਕਹਿ ਦੇਵੇ ਕਿ ਤੁਸੀਂ ਪਹਿਲਾਂ ਕਿਉਂ ਨਹੀਂ ਦੱਸਿਆ। ਉਸਨੇ ਅਜੇ ਗੱਲ ਪੂਰੀ ਵੀ ਨਹੀਂ ਸੀ ਕੀਤੀ, ਆਵਾਜ਼ ਆਈ, ਜੋ ਵੀ ਤੁਹਾਡਾ ਮੋਬਾਈਲ ਖਰਚਾ ਹੋਵੇਗਾ ਅਸੀਂ ਦਿਆ ਕਰਾਂਗੇ। ਭਾਈ ਨੇ ਕਾਫੀ ਗੱਲਾਂ ਬੰਤੋ ਨੂੰ ਸਮਝਾਈਆਂ। ਠੀਕ ਹੈ ਭਾਈ, ਬੰਤੋ ਖੁਸ਼ੀ ਨਾਲ ਹੁੱਬ ਕੇ ਬੋਲੀ। ਸ਼ੁਕਰੀਆ ਜੀ, ਕਹਿ ਕੇ ਭਾਈ ਨੇ ਫੋਨ ਕੱਟ ਦਿੱਤਾ। ਬੰਤੋ ਸੋਚ ਰਹੀ ਸੀ ਘਰੇ ਬੈਠੇ ਬਿਠਾਏ ਚਲੋ ਉਸਨੇ ਮੋਬਾਈਲ ਦਾ ਖਰਚਾ ਤਾਂ ਘੱਟ ਕੀਤਾ। ਕਿਸੇ ਕੰਪਨੀ ਵਾਲੇ ਭਾਈ ਦਾ ਫੋਨ ਤੀ, ਕਹਿੰਦਾ ਆਪੇ ਪੈਸੇ ਪਵਾਉਂ ਤੁਹਾਡੇ ਫੋਨ ਵਿੱਚ, ਬਸ ਤੁਸੀਂ ਘੜੀ ਦੀ ਘੜੀ ਗੱਲ ਸੁਣਨੀ ਹੈ, ਜਿੰਨੀ ਵਾਰੀ ਫੋਨ ਆਊਗਾ ਤੁਸੀਂ ਚੁੱਕਣਾ, ਬਸ ਨਰਮਾਈ ਤੇ ਪਿਆਰ ਨਾਲ ਗੱਲ ਕਰਨੀ ਹੈ। ਬੰਤੋ ਨੂੰਹ ਨੂੰ ਦੱਸਣ ਲੱਗੀ। ਬੇਬੇ, ਕੋਈ ਹੋਰ ਨਾ ਪੰਗਾ ਪਾ ਲਈਂ, ਨੂੰਹ ਬੋਲੀ। ਤੂੰ ਤਾਂ ਬਾਰਾਂ ਪੜ੍ਹ ਕੇ ਵੀ ਅਨਪੜ੍ਹਾਂ ਵਰਗੀ ਹੀ ਰਹੀ, ਬੰਤੋ ਨੇ ਨੂੰਹ ਦੀ ਗੱਲ ਤੇ ਮੂੰਹ ਜਿਹਾ ਮਰੋੜ ਕੇ ਆਖਿਆ। ਉਸ ਤੋਂ ਖੁਸ਼ੀ ਸੰਭਾਲੀ ਨਹੀਂ ਸੀ ਜਾ ਰਹੀ। ਆਪਣੀ ਸਿਆਣਪ ਤੇ ਉਸ ਨੂੰ ਫਖਰ ਮਹਿਸੂਸ ਹੋ ਰਿਹਾ ਸੀ। ਉਸ ਦਾ ਦਿਲ ਕਰਦਾ ਸੀ ਕਿ ਉਹ ਉੱਡ ਕੇ ਖੇਤ ਚਲੀ ਜਾਵੇ ਤੇ ਆਪਣੇ ਪਤੀ ਨੂੰ ਦੱਸੇ ਕਿ ਹੁਣ ਫੋਨ ਵਿੱਚ ਪੈਸੇ ਪਵਾਉਣ ਦੀ ਲੋੜ ਨਹੀਂ, ਉਸਨੇ ਇੰਤਜ਼ਾਮ ਕਰ ਲਿਆ ਹੈ। ਬੰਤੋ ਅਜੇ ਸੋਚ ਰਹੀ ਸੀ ਕਿ ਫੋਨ ਦੀ ਘੰਟੀ ਵੱਜੀ। ਉਹ ਇੱਕਦਮ ਤਰਬਕ ਗਈ। ਉਸਨੇ ਫਿਰ ਚੰਗੀ ਤਰ੍ਹਾਂ ਕੰਨ ਨੰਗੇ ਕਰਕੇ ਫੋਨ ਕੰਨ ਤੇ ਲਾਇਆ ਤੇ ਪਿਆਰ ਨਾਲ ਹੈਲੋ ਕਿਹਾ। ਆਪਕਾ ਨਾਮ ਕਿਆ ਹੈ? ਅੱਗੋਂ ਆਵਾਜ਼ ਆਈ।
ਜੀ ਮੇਰਾ ਨਾਮ। ਬੰਤੋ ਚੁੱਪ ਕਰਕੇ ਸੋਚਣ ਲੱਗੀ। ਵਿਆਹ ਵੇਲੇ ਉਸ ਦਾ ਨਾਂ ਕੁਲਵੰਤ ਸੀ। ਬੰਤੋ ਤਾਂ ਬਾਅਦ ਵਿੱਚ ਕਹਿਣ ਲੱਗ ਪਏ ਸੀ। ਆਪ ਕੁਛ ਬੋਲ ਕਿਉਂ ਨਹੀਂ ਰਹੇ? ਜੀ ਕੁਲਵੰਤ। ਵਾਓ, ਕਿੰਨਾ ਸੁੰਦਰ, ਕਿੰਨਾ ਪਿਆਰਾ ਨਾਮ ਹੈ ਆਪਕਾ। ਬੰਤੋ ਦੀਆਂ ਲੱਤਾਂ ਕੰਬਣ ਲੱਗ ਪਈਆਂ। ਐਨੇ ਪਿਆਰ ਨਾਲ ਤਾਂ ਕਦੇ ਦੀਪੇ ਦੇ ਬਾਪੂ ਨੇ ਵੀ ਉਸ ਦੇ ਨਾਂ ਦੀ ਤਾਰੀਫ ਨਹੀਂ ਸੀ ਕੀਤੀ। ਕੰਮ ਕਿਆ ਕਰਤੇ ਹੋ? ਕੰਮ ਤਾਂ ਭਾਈ ਘਰ ਦਾ ਸਾਰਾ ਹੀ ਕਰਦੀ ਆਂ। ਮੈਂ ਲੋਕਾਂ ਦੀਆਂ ਬੁੜੀਆਂ ਵਾਂਗੂ ਨੂੰਹ ਦੇ ਸਿਰ ਤੇ ਨਹੀਂ ਛੱਡਦੀ ਸਾਰਾ ਕੰਮ। ਧਾਰਾਂ ਵੀ ਆਪ ਕੱਢਦੀ ਆਂ, ਗੋਹਾ ਕੂੜਾ ਵੀ ਸਿੱਟ ਦਿੰਨੀ ਆਂ। ਕੰਮ ਗਿਣਾਉਂਦਿਆਂ ਬੰਤੋ ਨੂੰ ਪਤਾ ਨਹੀਂ ਲੱਗਿਆ ਕਿਹੜੇ ਵੇਲੇ ਅਗਲੇ ਨੇ ਫੋਨ ਕੱਟ ਦਿੱਤਾ। ਬੰਤੋ ਸੋਚਣ ਲੱਗੀ, ਕਿੰਨਾ ਮਿੱਠਾ ਬੋਲਦੇ ਨੇ ਲੋਕ। ਸਾਡੇ ਵਾਲਿਆਂ ਨੂੰ ਤਾਂ ਪਿਆਰ ਨਾਲ ਬੋਲਣਾ ਹੀ ਨਹੀਂ ਆਉਂਦਾ, ਉਖੜੇ ਕੁਹਾੜੇ ਵਾਂਗੂ ਪੈਂਦੇ ਨੇ। ਬੰਤੋ ਨੇ ਫੌੜਾ ਚੁੱਕਿਆ, ਮੱਝਾਂ ਦਾ ਗੋਹਾ ਹਟਾਉਣ ਲੱਗੀ। ਘੰਟੀ ਫੇਰ ਵੱਜੀ। ਨੂੰਹ ਨੇ ਫੋਨ ਚੁੱਕਿਆ। ਹੈਲੋ ਜੀ, ਆਪਕਾ ਨਾਮ ਕਿਆ ਹੈ? ਫੋਨ ਕਰਨ ਵਾਲੇ ਨੇ ਪੁੱਛਿਆ। ਤੂੰ ਨਾਮ ਤੋਂ ਕੀ ਲੈਣਾ ਵੀਰੇ, ਗੱਲ ਕਿਹਦੇ ਨਾਲ ਕਰਨੀ ਹੈ ਉਹ ਦੱਸ, ਨੂੰਹ ਨੇ ਆਖਿਆ। ਵੀਰਾ ਨਹੀਂ, ਸਿਰਫ ਫਰੈਂਡ, ਅੱਗੋਂ ਆਵਾਜ਼ ਆਈ। ਵਹੁਟੀ ਨੇ ਫੋਨ ਕੱਟ ਦਿੱਤਾ। ਗੁੱਸੇ ਵਿੱਚ ਬੁੜਬੁੜ ਕਰਦੀ ਰਹੀ, ਲੱਗਦਾ ਫਰੈਂਡ ਦਾ ਲੱਤਾਂ ਤੁੜਵਾਉਣੀਆਂ ਹੋਣੀਆਂ। ਕੀ ਹੋ ਗਿਆ ਕੁੜੇ ਤੈਨੂੰ? ਬੰਤੋ ਨੂੰਹ ਨੂੰ ਬੁੜਬੁੜ ਕਰਦਿਆਂ ਦੇਖ ਕੇ ਪੁੱਛਣ ਲੱਗੀ। ਹੋਣਾ ਕੀ ਹੈ, ਕਿਸੇ ਦਾ ਫੋਨ ਆਇਆ ਸੀ, ਮੇਰਾ ਨਾਂ ਪੁੱਛਦਾ ਸੀ, ਟੁੱਟ ਪੈਣਾ। ਫਿਰ ਤਾਂ ਮੇਰਾ ਫੋਨ ਹੋਊ, ਬੰਤੋ ਨੇ ਕਿਹਾ। ਤੂੰ ਬੇਬੇ ਇਹੋ ਜਿਹੇ ਫੋਨ ਸੁਣਦੀ ਐ? ਨਾ ਨਾ, ਮੈਂ ਕਾਹਨੂੰ ਸੁਣਦੀ ਆਂ, ਕਹਿ ਕੇ ਬੰਤੋ ਕੰਮ ਕਰਨ ਜਾ ਲੱਗੀ। ਫੋਨ ਦੀ ਘੰਟੀ ਫਿਰ ਵੱਜੀ। ਪੋਤੇ ਨੇ ਫੋਨ ਚੁੱਕਿਆ। ਉਹ ਕਾਫੀ ਸਮਾਂ ਗੱਲਾਂ ਕਰਦਾ ਰਿਹਾ। ਬੰਤੋ ਨੇ ਪੁੱਛਿਆ, ਕਿਹਦਾ ਫੋਨ ਹੈ? ਪਰ ਮੁੰਡੇ ਨੇ ਚੁੱਪ ਰਹਿਣ ਦਾ ਇਸ਼ਾਰਾ ਕੀਤਾ ਤੇ ਥੋੜੀ ਦੇਰ ਬਾਅਦ ਫੋਨ ਫੜੀ ਆਪਣੀ ਭੈਣ ਨੂੰ ਹਾਕਾ ਮਾਰਨ ਲੱਗ ਪਿਆ। ਕੁੜੀ ਨੂੰ ਫੋਨ ਜਾ ਫੜਾਇਆ। ਮਾਂ ਨੇ ਪੁੱਛਿਆ, ਉਹਦੀ ਸਹੇਲੀ ਦਾ ਫੋਨ ਤੀ ਵੇ? ਪਤਾ ਨਹੀਂ, ਸਾਰਿਆਂ ਬਾਰੇ ਪੁੱਛ ਕੇ ਕਹਿੰਦਾ ਆਪਣੀ ਦੀਦੀ ਨਾਲ ਗੱਲ ਕਰਾ। ਮਾਂ ਨੇ ਮੱਥੇ ਤੇ ਹੱਥ ਮਾਰਿਆ ਤੇ ਕੁੜੀ ਵੱਲ ਭੱਜੀ। ਕੁੜੀ ਤੋਂ ਫੋਨ ਖੋਹ ਲਿਆ। ਕੁੜੀ ਘਬਰਾਈ ਜਿਹੀ ਆਵਾਜ਼ ਵਿੱਚ ਬੋਲੀ, ਮੰਮੀ ਪਤਾ ਨਹੀਂ ਕਿਹਦਾ ਫੋਨ ਫੜਾ ਗਿਆ ਮੈਨੂੰ। ਗਲਤ ਫੋਨ ਆਉਂਦੇ ਨੇ ਪੁੱਤ ਆਪਣੇ ਨੰਬਰ ਤੇ, ਤੂੰ ਨਾ ਚੱਕਿਆ ਕਰ।
ਅੱਧੇ ਕੁ ਘੰਟੇ ਬਾਅਦ ਫੇਰ ਫੋਨ ਨੂੰਹ ਨੇ ਚੁੱਕਿਆ। ਦੂਜੇ ਪਾਸਿਓਂ ਆਵਾਜ਼ ਆਈ, ਜੀ ਕੁਲਵੰਤ ਜੀ ਸੇ ਬਾਤ ਕਰਵਾਈਏ ਪਲੀਜ਼। ਨੂੰਹ ਨੇ ਬੰਤੋ ਨੂੰ ਪੁੱਛਿਆ, ਬੇਬੇ ਆਪਣੇ ਕੁਲਵੰਤ ਕੌਣ ਹੈ? ਬੰਤੋ ਨੇ ਫੋਨ ਫੜ ਕੇ ਹੈਲੋ ਕਿਹਾ। ਆਪ ਕੁਲਵੰਤ ਜੀ ਬੋਲ ਰਹੇ ਹੋ? हाँ जी। आपको हिंदी बोली नहीं आती? ਭਾਈ ਨੇ ਕਿਹਾ। ਘੱਟ ਆਤੀ ਹੈ ਜੀ। ਚਲੋ ਮੈਂ ਪੰਜਾਬੀ में ਬਾਤ ਕਰੂੰਗਾ। ਕੁਲਵੰਤ ਜੀ, ਤੁਹਾਡਾ ਨਾਮ ਬਹੁਤ ਪਿਆਰਾ ਹੈ। ਲੱਗਦਾ ਹੈ ਜਿੰਨਾ ਪਿਆਰਾ ਨਾਮ ਹੈ, ਐਨੇ ਹੀ ਪਿਆਰੇ ਤੁਸੀਂ ਹੋਵੋਗੇ। ਬੰਤੋ ਫਿਰ ਸੋਚਣ ਲੱਗੀ, ਮਣਾ ਤੇਰੀ ਤਾਂ ਕਿਸੇ ਨੇ ਕਦਰ ਹੀ ਨਹੀਂ ਪਾਈ। ਐਨੇ ਪਿਆਰ ਨਾਲ ਸਾਰੀ ਉਮਰ ਊਈਂ ਨਹੀਂ ਕਦੇ ਕਿਸੇ ਨੇ ਗੱਲ ਕੀਤੀ। ਐਨੇ ਪਿਆਰ ਨਾਲ ਉਸਨੂੰ ਕੋਈ ਬੋਲੇ, ਬੰਤੋ ਨੂੰ ਹਜ਼ਮ ਨਹੀਂ ਸੀ ਹੋ ਰਿਹਾ ਲੱਗਦਾ। ਉਸ ਨੂੰ ਲੱਗਿਆ ਜਿਵੇਂ ਉਸ ਦੇ ਢਿੱਡ ਵਿੱਚ ਵੱਟ ਜਿਹੇ ਪੈਂਦੇ ਹੋਣ। ਹੈਲੋ ਹੈਲੋ, ਕੁਲਵੰਤ ਜੀ ਮੇਰੀ ਗੱਲ ਸੁਣ ਰਹੇ ਹੋ ਨਾ? ਹਾਂਜੀ ਹਾਂਜੀ। ਬੰਤੋ ਜਿਵੇਂ ਕਿਸੇ ਨੀਂਦ ਵਿੱਚੋਂ ਜਾਗੀ ਹੋਵੇ। ਹਾਏ ਰੱਬਾ, ਕੁਲਵੰਤ ਜੀ ਕਹਿ ਕੇ ਬੋਲ ਰਿਹਾ ਹੈ ਭਾਈ। ਕਿੰਨੀ ਮਿੱਠੀ ਬੋਲੀ, ਬੰਤੋ ਸੋਚ ਰਹੀ ਸੀ। ਕੁਲਵੰਤ ਜੀ, ਤੁਸੀਂ ਵੀ ਕੁਝ ਕਹੋ, ਮੈਂ ਇਕੱਲਾ ਹੀ ਬੋਲ ਰਿਹਾ। ਕੋਈ ਜਵਾਬ ਦਿਓ, ਕਿਹੜੀ ਕਲਾਸ ਵਿੱਚ ਪੜ੍ਹਦੇ ਹੋ? ਤੁਹਾਡੀ ਪੜ੍ਹਾਈ ਕਿੰਨੀ ਕੁ ਹੈ? ਪੜ੍ਹਾਈ ਤਾਂ ਮੇਰੀ ਬੇਬੇ ਦੱਸਦੀ ਹੁੰਦੀ ਸੀ। ਮੇਰਾ ਬਾਪੂ ਮੈਨੂੰ ਮੋਢਿਆਂ ਤੇ ਬਿਠਾ ਕੇ ਸਕੂਲ ਛੱਡ ਕੇ ਆਉਂਦਾ ਸੀ। ਇੱਕ ਵਾਰੀ ਇਹੋ ਜਿਹਾ ਗੋਡੇ ਤੇ ਫੋੜਾ ਨਿਕਲਿਆ, ਇੱਕ ਮਹੀਨਾ ਸੂਤ ਨਹੀਂ ਆਇਆ। ਮੁੜ ਕੇ ਬਾਪੂ ਨੇ ਸਕੂਲ ਨਹੀਂ ਜਾਣ ਦਿੱਤਾ। ਬਾਹਲੀ ਲਾਡਲੀ ਤੀ ਮੈਂ ਮੇਰੇ ਪਿਓ ਨੂੰ। ਬੰਤੋ ਮਿੱਠਾ ਬੋਲਣ ਦੀ ਪੂਰੀ ਕੋਸ਼ਿਸ਼ ਕਰ ਰਹੀ ਸੀ। ਉਸ ਨੂੰ ਪਤਾ ਵੀ ਨਾ ਲੱਗਾ ਕਿਹੜੇ ਵੇਲੇ ਦੂਜੇ ਪਾਸੋਂ ਫੋਨ ਕੱਟ ਦਿੱਤਾ ਗਿਆ। ਦੋ ਕੁ ਵਾਰ ਹੋਰ ਫੋਨ ਆਇਆ। ਬੰਤੋ ਦਾ ਜੀ ਕਾਹਲਾ ਪੈਣ ਲੱਗ ਪਿਆ। ਐਨੀਆਂ ਕਿੰਨੀਆਂ ਕੁ ਗੱਲਾਂ ਕਰ ਸਕਦਾ ਕੋਈ। ਸ਼ਾਮ ਤੱਕ ਬੰਤੋ ਨੇ ਹੀ ਫੋਨ ਚੁੱਕੇ। ਕੋਈ ਉਮਰ ਪੁੱਛੇ, ਕੋਈ ਪੜ੍ਹਾਈ ਪੁੱਛੇ, ਕੋਈ ਨੌਕਰੀ ਬਾਰੇ, ਕੋਈ ਪਰਿਵਾਰ ਦੇ ਮੈਂਬਰਾਂ ਬਾਰੇ, ਕੋਈ ਪਸੰਦ ਦੀ ਫਿਲਮ, ਕੋਈ ਗਾਣੇ। ਨੂੰਹ ਨੇ ਚੇਤੇ ਕਰਾਇਆ ਕਿ ਬਾਪੂ ਖੇਤੋਂ ਘਰ ਨਹੀਂ ਆਇਆ। ਬੰਤੋ ਨੇ ਦੇਖਿਆ ਚਾਰ ਵੱਜਣ ਵਾਲੇ ਸੀ ਤੇ ਡੇਢ ਦੋ ਵਜੇ ਉਸਦੇ ਘਰ ਵਾਲਾ ਘਰੇ ਗੇੜੇ ਮਾਰਦਾ ਹੁੰਦਾ ਹੈ ਚਾਹ ਰੋਟੀ ਖਾਣ ਲਈ। ਤੂੰ ਹੁਣ ਦੱਸਦੀ ਐ, ਫੋਨ ਕਰਕੇ ਨਹੀਂ ਪੁੱਛ ਸਕਦੀ ਸੀ? ਫੋਨ ਤਾਂ ਸਾਰਾ ਦਿਨ ਵਿਹਲਾ ਨਹੀਂ ਹੋਇਆ ਅੱਜ, ਨੂੰਹ ਨੇ ਜਵਾਬ ਸੁਣਾਇਆ। ਬੰਤੋ ਨੇ ਫੋਨ ਫੜਾਉਂਦਿਆਂ ਕਿਹਾ, ਹੁਣ ਲਾ ਕੇ ਪੁੱਛ ਘਰ ਕਿਉਂ ਨਹੀਂ ਆਇਆ?
ਨੂੰਹ ਨੇ ਨੰਬਰ ਮਿਲਾ ਕੇ ਬੰਤੋ ਨੂੰ ਫੜਾ ਦਿੱਤਾ। ਬੰਤੋ ਦੇ ਮੂੰਹੋਂ ਹੌਲੀ ਕੁ ਦੇਣੇ ਹੈਲੋ ਨਿਕਲਿਆ। ਕੌਣ ਬੋਲਦਾ ਹੈ? ਅੱਗੋਂ ਆਵਾਜ਼ ਆਈ, ਮੈਂ ਕੁਲਵੰਤ। ਬੰਤੋ ਸਵੇਰ ਦੀ ਮਿੱਠਾ ਬੋਲਦੀ ਬੋਲਦੀ ਭੁੱਲ ਚੁੱਕੀ ਸੀ ਕਿ ਪਰਿਵਾਰ ਵਾਲੇ ਉਸ ਦੀ ਅਸਲੀ ਆਵਾਜ਼ ਹੀ ਪਛਾਣਦੇ ਨੇ। ਕਿਹੜੀ ਕੁਲਵੰਤ? ਬੰਤੋ ਬੋਲਦੀ ਆਂ ਮੈਂ। ਉਹ ਉੱਚੀ ਦੇਣੇ ਬੋਲੀ। ਹੈਂ? ਬੋਲ ਤਾਂ, ਮਰੀ ਜਿਹੀ ਆਵਾਜ਼ ਕਿਉਂ ਕੱਢਦੀ ਐ? ਪੰਜਾਹ ਫੋਨ ਕਰਤੇ ਹੋਣਗੇ। ਚਾਹ ਖੇਤ ਮੰਗਵਾਉਣੀ ਸੀ, ਮੋਟਰਾਂ ਵਾਲੀ ਲਾਈਟ ਆਈ ਹੋਈ ਐ। ਹੁਣ ਫਿਰ ਆ ਰਿਹਾ ਹੁਣ ਘਰੇ। ਬੰਤੋ ਨੇ ਆਪਣੇ ਆਪ ਨੂੰ ਕਿਹਾ, ਨਪੁੱਤੇ ਦੀਏ, ਕਿੱਧਰ ਉਲਝ ਗਈ ਤੂੰ? ਉਹ ਵਿਚਾਰਾ ਭੁੱਖਣ ਭਾਣਾ ਖੇਤ ਕੰਮ ਕਰਦਾ ਤੇ ਤੂੰ ਲੋਕਾਂ ਨਾਲ ਗੱਲਾਂ ਕਰਦੀ ਫਿਰਦੀ ਐ, ਜਿਨ੍ਹਾਂ ਨਾਲ ਜਾਣ ਨਾ ਪਛਾਣ। ਘਰ ਦਾ ਭੇਤ ਤਾਂ ਊਈਂ ਨਹੀਂ ਦੇਈਦਾ ਕਿਸੇ ਨੂੰ, ਤੂੰ ਕਿਉਂ ਬੌਲ ਮੱਧ ਲਿਆ? ਨਾਲੇ ਜੇ ਦੀਪੇ ਦੇ ਬਾਪੂ ਨੂੰ ਪਤਾ ਲੱਗ ਗਿਆ, ਉਹ ਗਾਲਾਂ ਦੇਊ। ਦੀਪੇ ਨੂੰ ਪਤਾ ਲੱਗ ਗਿਆ, ਉਹ ਔਖਾ ਹੋਊ। ਬੰਤੋ ਦਾ ਸਾਰਾ ਜੋਸ਼ ਠੰਡਾ ਪੈ ਗਿਆ। ਮੁੰਡਾ ਕਿਸੇ ਕੰਮ ਸ਼ਹਿਰ ਗਿਆ ਹੋਇਆ ਸੀ। ਘਰ ਆ ਕੇ ਉਹ ਲੜਨ ਵਰਗਾ ਹੋ ਗਿਆ। ਐਨੇ ਵਾਰੀ ਫੋਨ ਲਾਇਆ, ਬਿਜ਼ੀ ਆਈ ਜਾਂਦਾ ਸੀ। ਕਿਹਦੇ ਨਾਲ ਗੱਲਾਂ ਲੱਗੀਆਂ ਹੋਈਆਂ ਸੀ? ਨੂੰਹ ਨੇ ਬੇਬੇ ਵੱਲ ਦੇਖਿਆ, ਪਰ ਬੇਬੇ ਨੇ ਕੁਝ ਨਹੀਂ ਦੱਸਿਆ ਤੇ ਨੂੰਹ ਵੀ ਚੁੱਪ ਹੀ ਰਹੀ। ਐਨੇ ਨੂੰ ਬਾਪੂ ਘਰੇ ਆ ਗਿਆ। ਉਹ ਆ ਕੇ ਬੰਤੋ ਦੇ ਗਲ ਪੈ ਗਿਆ। ਬੰਤੋ ਨੂੰ ਸਮਝ ਨਾ ਆਵੇ ਕਿ ਕੀ ਕਹੇ ਅਤੇ ਕੀ ਕਰੇ। ਫੋਨ ਦੀ ਘੰਟੀ ਫੇਰ ਵੱਜਣੀ ਸ਼ੁਰੂ ਹੋ ਗਈ। ਬੰਤੋ ਨੇ ਫੋਨ ਚੁੱਕ ਕੇ ਲਾਲ ਨਿਸ਼ਾਨ ਵਾਲਾ ਬਟਨ ਦਬਾ ਦਿੱਤਾ। ਥੋੜ੍ਹੀ ਦੇਰ ਬਾਅਦ ਫੇਰ ਘੰਟੀ ਵੱਜਣ ਲੱਗ ਪਈ। ਬੰਤੋ ਫੋਨ ਚੁੱਕ ਕੇ ਗੁਆਂਢੀਆਂ ਦੇ ਕਾਲਜ ਪੜ੍ਹਦੇ ਮੁੰਡੇ ਕੋਲ ਲੈ ਕੇ ਚਲੀ ਗਈ। ਮੁੰਡੇ ਨੇ ਬਥੇਰਾ ਮੱਥਾ ਮਾਰਿਆ, ਫੋਨ ਆਉਣੇ ਬੰਦ ਨਾ ਹੋਏ, ਪਰ ਮੁੰਡੇ ਨੇ ਘੰਟੀ ਦੀ ਆਵਾਜ਼ ਘਟਾ ਦਿੱਤੀ। ਜਦੋਂ ਬੰਤੋ ਘਰੇ ਵਾਪਸ ਆਈ ਤਾਂ ਉਸਦੇ ਪਤੀ ਨੇ ਆਖਿਆ, ਕੁਲਵੰਤ ਕੁਰੇ, ਕਿੰਨੇ ਪੈਸੇ ਪਾਉਣਗੇ ਤੇਰੇ ਕੰਪਨੀ ਵਾਲੇ? ਬੰਤੋ ਸਮਝ ਗਈ ਕਿ ਇਹਨਾਂ ਨੂੰ ਪਤਾ ਲੱਗ ਗਿਆ। ਬਸ ਐਂ ਸੋਚ ਲਿਆ, ਕਈ ਵਾਰੀ ਪੈਸੇ ਨਹੀਂ ਹੁੰਦੇ ਘਰੇ ਪਵਾਉਣ ਨੂੰ, ਆਪੇ ਪਾ ਦਿਆ ਕਰਨਗੇ। ਬੰਤੋ ਨੇ ਨਿੰਮੋ ਝੂਣੀ ਜਿਹੀ ਹੋ ਕੇ ਆਖਿਆ, ਊਠ ਤੋਂ ਛੰਨਣੀ ਲਾਇਆਂ ਭਾਰ ਹੌਲੇ ਨਹੀਂ ਹੁੰਦੇ ਕੁਲਵੰਤ ਕੁਰੇ।
ਲਿਆ ਬੇਬੇ, ਮੈਂ ਠੀਕ ਕਰਾ ਕੇ ਲਿਆਵਾਂ ਮੋਬਾਈਲਾਂ ਵਾਲੇ ਤੋਂ। ਉਹ ਠੀਕ ਕਰ ਦਿੰਦੇ ਹੁੰਦੇ ਨੇ। ਮੇਰੇ ਦੋਸਤ ਨੇ ਠੀਕ ਕਰਾਇਆ ਤੀ ਇੱਕ ਵਾਰੀ। ਉਹਨਾਂ ਦੇ ਘਰੇ ਵੀ ਬਾਹਲੇ ਫੋਨ ਆਉਂਦੇ ਤੀ, ਬੰਤੋ ਦੇ ਪੋਤੇ ਨੇ ਦੱਸਿਆ। ਬੰਤੋ ਦੇ ਸਾਹ ਵਿੱਚ ਸਾਹ ਆਇਆ। ਉਸਨੇ ਫੋਨ ਪੋਤੇ ਨੂੰ ਫੜਾਉਂਦਿਆਂ ਆਖਿਆ, ਜਾ ਮੇਰਾ ਪੁੱਤ, ਪਰ ਛੇਤੀ ਆ ਜੀਂ। ਲਾਲਚ ਵਿੱਚ ਆ ਗਈ ਬੇਬੇ ਤਾਂ, ਦੀਪੇ ਨੇ ਮਾਂ ਨੂੰ ਮਖੌਲ ਜਿਹੇ ਨਾਲ ਆਖਿਆ। ਦੋ ਚਾਰ ਸੌ ਦਾ ਕਾਹਦਾ ਲਾਲਚ ਹੋਇਆ, ਬੰਤੋ ਨੇ ਕਿਹਾ। ਬੇਬੇ, ਇਹ ਠੱਗ ਮਿੱਠੀਆਂ ਮਿੱਠੀਆਂ ਗੱਲਾਂ ਮਾਰ ਕੇ ਐਂ ਫਸਾ ਲੈਂਦੇ ਨੇ। ਚੰਗੇ ਭਲੇ ਸਿਆਣਿਆਂ ਬਿਆਣਿਆਂ ਨੂੰ ਬੁੱਧੂ ਬਣਾ ਕੇ ਖਾਤਿਆਂ ਵਿੱਚੋਂ ਪੈਸੇ ਕੱਢ ਲੈਂਦੇ ਨੇ। ਲਾਲਚ ਤਾਂ ਥੋੜਾ ਜਿੰਨਾ ਵੀ ਬੁਰਾ ਹੁੰਦਾ ਹੈ, ਪਤਾ ਨਹੀਂ ਕਿੱਥੇ ਫਸਾ ਦੇ ਬੰਦੇ ਨੂੰ। ਚਲੋ ਚੰਗਾ ਹੋਇਆ ਕੁਲਵੰਤ ਕੌਰ ਨੂੰ ਛੇਤੀ ਹੀ ਪਤਾ ਲੱਗ ਗਿਆ, ਬੰਤੋ ਦੇ ਪਤੀ ਨੇ ਆਖਿਆ। ਅੱਗੇ ਤੋਂ ਨਹੀਂ ਇਹੋ ਜਿਹੀ ਗਲਤੀ ਕਰਦੀ, ਬੰਤੋ ਨੇ ਕੰਨਾਂ ਨੂੰ ਫੜ ਕੇ ਖਿੱਚਦਿਆਂ ਆਖਿਆ। ਇੱਕ, ਦੋ, ਤਿੰਨ।